ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant mann ਪੂਰੀ ਤਰ੍ਹਾਂ ਹੋਏ ਕਨਫਿਊਜ਼। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕਿਵੇਂ ਨਸ਼ਾ ਖਤਮ ਕੀਤਾ ਜਾਵੇ ਪੂਰੇ ਪੰਜਾਬ ਦੇ ਵਿੱਚੋਂ। ਜਿਹਦੇ ਉੱਤੇ ਭਰੋਸਾ ਕਰਦੇ ਨੇ, ਉਹੀ ਡੰਗ ਮਾਰਦਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ। ਵੈਸੇ ਤਾਂ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਕਿ ਦੁੱਧ ਦੀ ਰਾਖੀ ਅਸੀਂ ਬਿੱਲੇ ਬਿਠਾਏ ਹੋਏ ਨੇ, ਜਾਂ ਦੂਸਰੇ ਸ਼ਬਦਾਂ ਵਿੱਚ ਕਹੀਏ ਕਿ ਜਿਹੜਾ ਖੇਤ ਹੈ ਉਸ ਨੂੰ ਵਾਢੀ ਖਾਣ ਲੱਗੀ ਹੋਈ ਹੈ। ਹੁਣ ਕੀ ਉਹਨਾਂ ਘਰਾਂ ਦੇ ਉੱਤੇ ਬਲਡੋਜ਼ਰ ਚੱਲੇਗਾ? ਯਾਨੀ ਕਿ ਅਸੀਂ ਗੱਲ ਕਰ ਰਹੇ ਹਾਂ ਡੀਐਸਪੀ ਗੁਰਪ੍ਰੀਤ, ਜਿਹੜੇ ਸੰਗਰੂਰ ਦੀ ਜੇਲ੍ਹ ਦੇ ਵਿੱਚ ਤਾਇਨਾਤ ਨੇ ਤੇ ਜਿਨ੍ਹਾਂ ਉੱਤੇ ਇਲਜ਼ਾਮ ਲੱਗੇ ਨੇ ਕਿ ਇਹਨਾਂ ਵੱਲੋਂ ਸੰਗਰੂਰ ਦੀ ਜੇਲ੍ਹ ਦੇ ਵਿੱਚ ਨਸ਼ਾ ਤੇ ਮੋਬਾਈਲ ਸਪਲਾਈ ਕੀਤੇ ਜਾਂਦੇ ਨੇ। ਕਾਫੀ ਲੰਮੇ ਸਮੇਂ ਤੋਂ ਉਸ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਲੇਕਿਨ ਅੱਜ ਜਦੋਂ ਪੁਖਤਾ ਸਬੂਤ ਮਿਲੇ ਸੰਗਰੂਰ ਦੇ ਡੀਸੀ ਸਾਹਿਬਾਨ ਨੂੰ, ਤੇ ਉਹਨਾਂ ਨੇ ਡੀਐਸਪੀ ਗੁਰਪ੍ਰੀਤ ਸਿੰਘ ਨੂੰ ਮੁਅੱਤਲ ਕਰਕੇ ਨਾਲ ਦੀ ਨਾਲ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਦਿੱਤਾ। ਉਸ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਇਹ ਕਿੱਥੇ ਹੋਇਆ ਹੈ? ਖੁਦ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਗੜ੍ਹ ਵਿੱਚ। ਸਾਡਾ ਜ਼ਿਲ੍ਹਾ ਸੰਗਰੂਰ ਤੇ ਸਾਡਾ ਕੀ ਕਸੂਰ? ਇਹ ਕਸੂਰ ਤੁਹਾਡਾ ਇਹੀ ਹੈ ਕਿ ਤੁਸੀਂ ਬੁੱਕਲ ਦੇ ਵਿੱਚ ਸੱਪ ਪਾਲੇ ਹੋਏ ਨੇ। ਜੇਕਰ ਜਿਹੜਾ ਬਿੱਲਾ ਹੈ, ਜਿਹੜਾ ਦੁੱਧ ਦੀ ਰਾਖੀ ਬੈਠਾ ਹੋਇਆ ਹੈ, ਜੇਕਰ ਉਹੀ ਦੁੱਧ ਪੀਵੇਗਾ, ਜੇਕਰ ਉਹੀ ਮਲਾਈ ਖਾਵੇਗਾ, ਤੇ ਫਿਰ ਤੁਸੀਂ ਆਮ ਲੋਕਾਂ ਦਾ ਨਸ਼ਾ ਕਿਵੇਂ ਬੰਦ ਕਰੋਗੇ? ਦੇਖੋ, ਇਹਨਾਂ ਮੁਲਾਜ਼ਮਾਂ ਵੱਲੋਂ ਇਹ ਨਸ਼ਾ ਤਸਕਰ ਪਾਲੇ ਜਾਂਦੇ ਨੇ। ਇਹ ਨਸ਼ਾ ਤਸਕਰ ਉਹਨਾਂ ਨੂੰ ਸਪਲਾਈ ਕਰਦੇ ਨੇ ਤੇ ਇਹ ਫਿਰ ਜੇਲ੍ਹਾਂ ਦੇ ਵਿੱਚ ਵੰਡਦੇ ਨੇ। ਭਾਈ ਦੇਖ ਲਓ, ਡੀਐਸਪੀ ਦੀ ਤਨਖਾਹ ਕਿੰਨੀ ਹੋਵੇਗੀ, ਉਹਨੂੰ ਭੱਤੇ ਵਗੈਰਾ ਹਰ ਸਾਲ ਕਿੰਨੇ ਮਿਲਦੇ ਹੋਣਗੇ, ਇੰਕਰੀਮੈਂਟ ਹਰ ਸਾਲ ਤਨਖਾਹ ਤੇ ਕਿੰਨਾ ਮਿਲਦਾ ਹੋਵੇਗਾ, ਲੇਕਿਨ ਡੀਐਸਪੀ ਗੁਰਪ੍ਰੀਤ ਦਾ ਫਿਰ ਵੀ ਢਿੱਡ ਨਹੀਂ ਭਰਿਆ। ਯਾਨੀ ਕਿ ਲਗਭਗ 70 ਤੋਂ 80 ਹਜ਼ਾਰ ਲੱਖ ਦੇ ਏੜੇ ਗੇੜੇ ਉਹਦੀ ਸੈਲਰੀ ਹੋਵੇਗੀ, ਲੇਕਿਨ ਇਸ ਤੋਂ ਇਲਾਵਾ ਇਹ ਹੋਰ ਵੀ ਪੁੱਠੇ ਸਿੱਧੇ ਹੱਥ ਮਾਰ ਕੇ ਕਰੋੜਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਨੇ। ਜੇਕਰ ਮੋਬਾਈਲ ਸੰਗਰੂਰ ਜੇਲ੍ਹ ਦੇ ਵਿੱਚ ਸਪਲਾਈ ਕੀਤੇ ਜਾ ਰਹੇ ਨੇ, ਜੇਕਰ ਚਿੱਟਾ ਸਪਲਾਈ ਇਸ ਡੀਐਸਪੀ ਗੁਰਪ੍ਰੀਤ ਵੱਲੋਂ ਸਪਲਾਈ ਕੀਤਾ ਜਾ ਰਿਹਾ ਹੈ, ਤੇ ਆਪੇ ਹਿਸਾਬ ਲਾਓ ਕਿੰਨੇ ਸਮੇਂ ਤੋਂ ਕਰ ਰਿਹਾ ਹੋਵੇਗਾ, ਜਾਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਰ ਰਿਹਾ ਹੈ, ਤੇ ਕਿੰਨੇ ਕਰੋੜਾਂ ਰੁਪਏ ਇਸ ਨੇ ਕਮਾਇਆ ਹੋਵੇਗਾ ਪੁੱਠੇ ਸਿੱਧੇ ਹੱਥ ਮਾਰ ਕੇ, ਕਈ ਨੌਜਵਾਨਾਂ ਦੀ ਜ਼ਿੰਦਗੀ ਖਤਮ ਕਰਕੇ। ਤੇ ਡੀਐਸਪੀ ਨੂੰ ਕਈਆਂ ਥਾਵਾਂ ਤੇ ਅਸੀਂ ਸਨਮਾਨਿਤ ਵੀ ਕਰਦੇ ਹਾਂ, ਅਸੀਂ ਉਹਨਾਂ ਦੀ ਬਹਾਦਰੀ ਦੇ ਕਿੱਸੇ ਵੀ ਗਾਉਂਦੇ ਹਾਂ। ਅਸੀਂ ਸਾਰੇ ਮੁਲਾਜ਼ਮਾਂ ਤੇ ਉਂਗਲੀ ਨਹੀਂ ਖੜ੍ਹੀ ਕਰਦੇ, ਲੇਕਿਨ ਅਸੀਂ ਖਾਸ ਕਰਕੇ ਡੀਐਸਪੀ ਗੁਰਪ੍ਰੀਤ ਦੀ ਗੱਲ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾਗ੍ਰਾਮ ਦੀ ਕਿਊਨ ਕਿਹਾ ਜਾਂਦਾ ਹੈ, ਅਮਨਦੀਪ ਵੀ ਫੜੀ ਗਈ। ਫਿਰ ਲੁਧਿਆਣੇ ਦੇ ਵਿੱਚੋਂ ਇੱਕ ਕਾਂਸਟੇਬਲ ਵੀ ਫੜਿਆ ਗਿਆ, ਫਿਰ ਬਠਿੰਡੇ ਦੇ ਵਿੱਚੋਂ ਇੱਕ ਏਐਸਆਈ ਫੜਿਆ ਗਿਆ, ਯਾਨੀ ਕਿ ਬਠਿੰਡਾ ਜੇਲ੍ਹ ਦੇ ਵਿੱਚ ਉਹ ਨਸ਼ਾ ਸਪਲਾਈ ਕਰਦਾ ਸੀ। ਭਾਈ, ਉਹਨਾਂ ਤੇ ਕਿੰਨੀਆਂ ਕੁ ਕਾਰਵਾਈਆਂ ਹੋਈਆਂ? ਉਹਨਾਂ ਦੇ ਘਰ ਉੱਤੇ ਬੁਲਡੋਜ਼ਰ ਚੱਲੇ ਜਾਂ ਨਹੀਂ? ਜਦੋਂ ਤੁਹਾਡੇ ਕੋਲ ਸਬੂਤ ਨੇ, ਫਿਰ ਐਨਡੀਪੀਐਸ ਦਾ ਪਰਚਾ ਤਾਂ ਕਰ ਦਿਓ, ਨਾਲ ਪੀਲਾ ਪੰਜਾ ਵੀ ਚਲਾਓ। ਤੁਹਾਡੇ ਪੀਲੇ ਪੰਜੇ ਤਾਂ ਅੱਜ ਵੀ ਚੱਲਣ ਡਏ ਨੇ। ਕੀ ਤੁਸੀਂ ਫਿਰ ਗਰੀਬ ਨਸ਼ਾ ਤਸਕਰ ਨੇ ਜਿਹੜੇ, ਉਹਨਾਂ ਨੂੰ ਟਾਰਗੇਟ ਕਰ ਰਹੇ ਹੋ? ਹੁਣ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਸਮਝ ਹੀ ਨਹੀਂ ਆ ਰਿਹਾ, ਸਮਝ ਹੀ ਨਹੀਂ ਆ ਰਿਹਾ ਕਿ ਨਸ਼ਾ ਕਿਵੇਂ ਖਤਮ ਕੀਤਾ ਜਾਵੇ, ਜਦੋਂ ਫੜਨ ਵਾਲੇ ਹੀ ਨਸ਼ਾ ਵੇਚ ਰਹੇ ਨੇ, ਫੜਨ ਵਾਲਿਆਂ ਵੱਲੋਂ ਨਸ਼ਾ ਵਿਕਵਾਇਆ ਜਾ ਰਿਹਾ ਹੈ। ਤਾਂ ਫਿਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਡੀਜੀਪੀ ਗੌਰਵ ਯਾਦਵ ਵੱਲੋਂ ਇਹ ਕਹਿਣਾ ਕਿ 31 ਮਈ ਤੋਂ ਬਾਅਦ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤੇ ਕੀ ਫਿਰ ਦੂਜੀਆਂ ਪਾਰਟੀਆਂ ਕਹਿ ਰਹੀਆਂ ਨੇ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਅਸਤੀਫਾ ਦੇਣਗੇ ਜੇਕਰ 31 ਮਈ ਤੋਂ ਬਾਅਦ ਨਸ਼ਾ ਨਹੀਂ ਹੁੰਦਾ? ਅੱਜ ਇੱਕ ਨਵਾਂ ਚੰਨ ਚੜ੍ਹ ਗਿਆ ਹੈ, ਡੀਐਸਪੀ ਗੁਰਪ੍ਰੀਤ ਦੇ ਕੋਲੋਂ ਜਿਹੜਾ ਹੈ ਨਸ਼ੇ ਦਾ ਕਾਰੋਬਾਰ ਫੜਿਆ ਗਿਆ। ਧੰਨਵਾਦ।